To my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਹੈ ਜੀ ਆਪਣੇ ਬਲੌਗ ਦਾ 113ਵਾਂ ਦਿਨ ਮਿੱਤਰੋ। ਮੈਸਾਂ ਬੰਨ੍ਹ ਦਿੱਤੀਆਂ ਨੇ, ਹੁਣ ਆਪਾਂ ਚੱਲੇ ਹਾਂ ਸ਼ਹਿਰ ਤੇ।
ਓ ਗੁੱਡ ਬੁਆਏ।
ਵਧੀਆ ਯਾਰ ਹਰੀ।
ਪਟਕਾ ਪਟਕਾ ਨਹੀਂ ਬੰਨ੍ਹ ਕੇ ਆਇਆ ਫਿਰ?
ਹੈਲੋ ਕਰਦੇ ਪੁੱਤੇ।
ਪਟਕਾ ਨਹੀਂ ਬੰਨ੍ਹ ਕੇ ਆਇਆ?
ਕਹੀ ਗਿਆ ਯਾਰ ਹਰੀਏ ਜਾਣਾ ਜਾਊਂਗਾ ਸਵੇਰੇ। ਪਹਿਲਾਂ ਤਾਂ ਮੇਰਾ ਐਂ ਸੀ, ਮੈਂ ਕਿਹਾ ਸੁੱਤਾ ਪਿਆ ਸੀ, ਮੈਂ ਕਿਹਾ ਕਾਹਨੂੰ ਉਠਾਉਣਾ। ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਉਹੀ ਆਦਤ ਪਈ ਜੂ।
ਵਧੀਆ ਗੱਲ ਆ, ਵਧੀਆ ਗੱਲ।
ਆ ਗਏ ਜੀ ਆਪਣੇ ਗਿਫਟੀ ਵੀ, ਬਾਬਾ ਵੀ ਬੋਲ ਪਿਆ ਉਧਰੋਂ। ਚਲੋ ਜੀ। ਫਿਰ ਗਿਫਟੀ ਨੂੰ ਕਿਹਾ ਸੀ ਜੀ ਵੀ ਰਹੀਂ ਤਿਆਰ, ਆਪਾਂ ਮਲੇਰਕੋਟਲੇ ਸੈਮੀਨਾਰ ਤੇ ਵੀ ਚੱਲਣਾ। ਠੀਕ ਹੈ ਜੀ।
ਸੁਣਨ ਵਾਲੇ ਹੋਣ। ਪੜ੍ਹਾਈ 'ਚ ਵੀਕ ਨੇ, ਉਹ ਨਹੀਂ ਮੈਟਰ ਕਰਦਾ।
ਠੀਕ ਹੈ ਜੀ।
ਕਿੰਨੇ ਨੰਬਰ ਆਏ ਨੇ, ਕਿੰਨੇ ਪਰਸੈਂਟ ਆਏ ਨੇ, ਉਹ ਨਹੀਂ।
ਹੋ ਗਏ ਮਿੱਤਰੋ ਫਿਰ ਰੈਡੀ ਆਪਾਂ, ਕਰੋ ਚੈੱਕ ਟੌਰ ਆਪਣੀ। ਅੱਜ ਜਾਣਾ ਆਪਾਂ ਮਲੇਰਕੋਟਲੇ ਸਰਕਾਰੀ ਕਾਲਜ, ਉੱਥੇ ਆਪਣਾ ਸੈਮੀਨਾਰ ਜਾਂ ਪਹਿਲਾ ਸੈਮੀਨਾਰ ਆ ਮਿੱਤਰੋ। ਦੇਖਦੇ ਹਾਂ ਕਿਵੇਂ ਰਹਿੰਦਾ। ਹੌਸਲਾ ਤਾਂ ਫੁੱਲ ਹੈ, ਬਾਕੀ ਦੇਖੋ ਕੀ ਬਣਦਾ। ਐ ਥੋੜ੍ਹਾ ਜਿਹਾ ਤਾਂ ਲੱਗਦਾ ਹੀ ਹੈ ਯਾਰ, ਪਹਿਲਾਂ ਨਰਵਸ ਜਿਹਾ ਤਾਂ ਹੁੰਦਾ ਹੀ ਹੈ ਬੰਦਾ ਵੀ ਕਿਵੇਂ ਜੇ ਬੋਲਣਾ ਇੰਨੇ ਬੰਦਿਆਂ 'ਚ। ਚੱਲ ਪਏ ਫਿਰ ਮਿੱਤਰੋ ਆਪਾਂ ਮਲੇਰਕੋਟਲੇ ਨੂੰ। ਇੱਥੋਂ ਚੱਕਣਾ ਬੇਕਰ ਚਾਚੇ ਨੂੰ। ਛੋਟਾ ਆ ਜਾ ਚਾਚਾ, ਆ ਜਾ, ਆ ਜਾ।
ਮੇਰੇ ਲੀੜੇ ਜੇ ਮੇਰੇ ਪੱਗ ਧੋ ਦੀ ਇੱਕ ਚੰਗਾ।
ਲੇਟ ਹੋ ਗਏ।
ਹੈਂ?
ਆ ਜਾ ਗਿਫਟੀ।
ਚੰਗਾ।
ਚੱਲਿਆ ਮਿੱਤਰੋ ਮਲੇਰਕੋਟਲੇ। ਪਹੁੰਚਣ ਵਾਲਾ ਜੀ ਮਿੱਤਰੋ ਧੂਰੀ। ਔਰ ਦੇਖ ਆ ਰਾਹ ਕਿੰਨਾ ਸੋਹਣਾ, ਦਰਖਤ ਦਰਖਤ, ਕਿਆ ਬਾਤ ਹੈ। ਹੈਂ?
ਬਹੁਤ ਵਧੀਆ।
ਦੇਖੋ ਮਿੱਤਰੋ, ਪਹੁੰਚਣ ਵਾਲੇ ਆ ਧੂਰੀ, ਉਹ ਤੋਂ ਬਾਅਦ ਮਲੇਰਕੋਟਲਾ। ਪਹੁੰਚ ਗਏ ਮਿੱਤਰੋ ਧੂਰੀ, ਧੂਰੀ ਤੋਂ ਹੁਣ ਚੱਲ ਪਏ ਮਲੇਰਕੋਟਲੇ ਨੂੰ।
ਕਰਤੀ ਸਟੋਨੇ ਤਾਂ ਉਹ ਤੁਹਾਨੂੰ ਲੋਕੇਸ਼ਨ।
ਹਾਂ। ਉਹ ਉਹਦੇ ਪਿੱਛੇ ਲਾ ਦੇ।
ਨਾ, ਇੱਧਰ ਹੀ ਲਾ ਦਿੰਦਾ ਮੈਂ।
ਓਏ, ਉਧਰ ਹੀ ਲਾ ਲਾ, ਆਹ ਦੇ ਖੜਾ ਹੈ, ਇਹਦੇ ਨਾਲ ਲਾ ਦੇ ਐਂ ਕਰਕੇ।
ਇੱਥੇ?
ਔਰ
ਇੱਥੇ ਲਾ ਦਈਏ ਫਿਰ।
ਲਾ ਦੇ ਇੱਥੇ ਲਾ ਨੂੰ। ਹਾਂ।
ਬਸ ਠੀਕ ਹੈ ਜੀ। ਹਾਂ।
ਚਲੋ ਜੀ, ਚਲੋ।
ਆਹ ਸੀ ਲੌਕ ਲਾ ਦਿਓ। ਪਹੁੰਚ ਗਏ ਸੀ ਮਿੱਤਰੋ ਆਪਾਂ ਫਿਰ ਕਾਲਜ 'ਚ, ਸਰਕਾਰੀ ਕਾਲਜ ਮਲੇਰਕੋਟਲਾ। ਪ੍ਰਿੰਸੀਪਲ ਦੇ ਜਮਾਂ ਬਹਿ ਗਏ ਸੀ ਮਿੱਤਰੋ ਰੂਮ 'ਚ। 1926 'ਚ ਬਣਿਆ ਹੋਇਆ ਜੀ ਇਹ ਕਾਲਜ। ਉਹਨੇ ਬਣਾਇਆ ਸੀ ਨਵਾਬ ਅਹਿਮਦ ਅਲੀ ਖਾਨ ਨੇ। 1800 1981 ਤੋਂ 1947, 1881 ਤੋਂ 1947 ਇਹਨਾਂ ਨੇ ਬਣਾਇਆ ਸੀ ਜੀ। ਇੱਥੇ ਬੈਠੇ ਹਾਂ ਜੀ ਆਪਾਂ ਮੇਨ ਉਹ 'ਚ ਵੀਰੇ, ਫੁੱਲ ਚੜ੍ਹਾਈ ਆਪਣੀ ਇੱਥੇ। ਆ ਬੈਠੇ ਨੇ ਬਿੱਕਰ ਚਾਚਾ ਗਿਫਟੀ ਨਾਲ। ਇਹ ਤੋਂ ਬਾਅਦ ਦੇਣੀ ਅਸੀਂ ਸਪੀਚ, ਉਹ ਪੜ੍ਹ ਰਹੇ ਹਾਂ, ਮਾੜਾ ਜਿਹਾ ਟਰਾਈ ਹੋ ਰਹੀ ਹੈ ਉਹਤੇ ਵੀ ਕੀ ਕੀ ਬੋਲਣਾ। ਪਹਿਲੀ ਵਾਰੀ ਬੋਲਾਂਗੇ, ਦੇਖਾਂਗੇ ਕਿਵੇਂ ਬੋਲਾਂਗੇ। ਇੱਥੇ ਮਿੱਤਰੋ ਆਪਾਂ ਮੁੱਖ ਮਹਿਮਾਨ ਸੀ ਤੇ ਇੱਥੇ ਜਿਹੜਾ ਪੰਜਾਬ ਸਰਕਾਰ ਦਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ, ਉਹਦੇ ਸੈਮੀਨਾਰ ਤੇ ਆਪਾਂ ਨੂੰ ਬੁਲਾਇਆ ਸੀ। ਇੱਥੇ AIG Bhupinder Singh ਤੇ DSP Sanjeev Goyal, ਇਹਨਾਂ ਨਾਲ ਨਸ਼ੇ ਦੇ ਮੁੱਦੇ ਤੇ ਆਪਾਂ ਗੱਲਾਂ ਬਾਤਾਂ ਕਰੀਆਂ ਜੀ। ਤੇ ਪ੍ਰਿੰਸੀਪਲ ਮੈਡਮ ਸੀ ਸਰਕਾਰੀ ਕਾਲਜ ਮਲੇਰਕੋਟਲਾ ਦੀ, ਉਹਨਾਂ ਨਾਲ ਗੱਲਾਂ ਬਾਤਾਂ ਕਰੀਆਂ। ਬਹੁਤ ਚਾਹ ਪਾਣੀ ਪੀਤਾ ਜੀ, ਪੂਰਾ ਮਾਣ ਸਤਿਕਾਰ ਕੀਤਾ ਜੀ ਇਹਨਾਂ ਨੇ।
ਨਸ਼ਾ ਇੱਕ ਸਮਾਜ ਦਾ ਐਸਾ ਕੋਹੜ ਆ ਕਿ ਉਹ ਬੰਦੇ ਨੂੰ ਹੀ, ਸਿਰਫ ਉਸੇ ਮਨੁੱਖ ਨੂੰ ਵਿਅਕਤੀਗਤ ਤੌਰ ਤੇ ਪ੍ਰਭਾਵਿਤ ਨਹੀਂ ਕਰਦਾ, ਬਲਕਿ ਸਮਾਜ ਦੇ ਜਿੰਨੇ ਵੀ ਅੰਗ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਡਾਇਰੈਕਟਲੀ ਇਨਡਾਇਰੈਕਟਲੀ ਉਹ ਪ੍ਰਭਾਵਿਤ ਕਰਦਾ।
ਇਸ ਸੈਮੀਨਾਰ 'ਚ ਸਭ ਤੋਂ ਪਹਿਲਾਂ ਜੀ ਫਿਰ ਸਰਕਾਰੀ ਕਾਲਜ ਮਲੇਰਕੋਟਲਾ ਦੇ ਪ੍ਰਿੰਸੀਪਲ ਮੈਡਮ ਨੇ ਨਸ਼ੇ ਤੇ ਆਪਣੀ ਸਪੀਚ ਦਿੱਤੀ।
ਦਿੱਤਾ ਤੇ ਇਸ ਤਰੀਕੇ ਦੇ ਨਾਲ ਉਹ ਨਸ਼ਾ ਮੁਕਤ ਨਹੀਂ ਹੁੰਦਾ ਹੈਗਾ। ਨਸ਼ਾ ਮੁਕਤ ਕਰਨ ਦੇ ਲਈ ਸਮਾਜ ਨੂੰ ਤੁਹਾਨੂੰ ਐਫਰਟਸ ਕਰਨੀਆਂ ਪੈਂਦੀਆਂ ਨੇ ਤੇ ਇਹ ਐਫਰਟਸ ਨੇ ਜਿਹੜੀਆਂ ਉਹ ਸਿਰਫ ਇਹ ਨਹੀਂ ਹੈ ਕਿ ਗਵਰਨਮੈਂਟ ਦੇ ਪਾਰਟ ਤੇ ਹੋਣ ਜਾਂ ਪੁਲਿਸ ਦੇ ਪਾਰਟ ਤੇ ਹੋਣ ਜਾਂ ਜੋ ਐਂਟੀ ਨਾਰਕੋਟਿਕ ਟਾਸਕ ਫੋਰਸ ਹੈ ਉਹਦੇ ਪਾਰਟ ਦੇ ਉੱਤੇ ਹੋਣ, ਬਲਕਿ ਹਰ ਇੱਕ ਜੀਵ ਨੂੰ, ਹਰ ਇੱਕ ਪ੍ਰਾਣੀ ਨੂੰ ਜੋ ਇਸ ਸਮਾਜ ਦੇ ਵਿੱਚ ਰਹਿ ਰਿਹਾ, ਵਿਦਇਨ 48 ਆਵਰਸ ਜੇਕਰ ਅਸੀਂ ਉਸ ਨੂੰ ਅਫੀਮ ਦੇ ਦਿੰਦੇ ਹਾਂ ਤਾਂ ਉਹਦਾ ਪੈਰਾਲਿਟਿਕ ਅਟੈਕ ਹੈ ਉੱਥੇ ਹੀ ਰੁਕ ਜਾਂਦਾ ਹੈ। ਸੋ ਸਾਨੂੰ ਨੇਚਰ, ਉਹ ਨੇਚਰ ਨੇ ਦਿੱਤੀਆਂ ਨੇ ਚੀਜ਼ਾਂ, ਅਗਰ ਉਹਨਾਂ ਨੂੰ ਅਸੀਂ ਲਿਮਟਿਡ ਕੁਆਂਟੀਟੀ ਦੇ ਵਿੱਚ ਲੈ ਰਹੇ ਹਾਂ as a medicine, then they are beneficial for us. ਠੀਕ ਹੈ, ਹੁਣ
ਫੇਰ ਵਾਰੀ ਆਈ ਮਿੱਤਰੋ DSP Sanjeev Goyal ਦੀ।
ਸਟਾਫ ਦੇ ਸਾਰੇ ਕਾਲਜ ਦੇ ਮੈਂਬਰ ਸਾਹਿਬਾਨ, ਮੇਰੇ ਨਾਲ ਆਏ ਮੇਰੇ ਸਟਾਫ ਦੇ ਮੈਂਬਰ ਸਾਹਿਬਾਨ, ਸਟੇਜ ਸੈਕਟਰੀ ਸਾਹਿਬ ਤੇ ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ, ਨਮਸਕਾਰ। ਸਾਰੀਆਂ ਗੱਲਾਂ ਇੱਕ ਛੋਟੇ ਜਿਹੇ ਨਟਸ਼ੈਲ ਬਰੀਫ ਦੇ ਵਿੱਚ ਪ੍ਰਿੰਸੀਪਲ ਸਾਹਿਬਾਂ ਨੇ ਦੱਸ ਹੀ ਦਿੱਤੀਆਂ। ਇਹੀ ਗੱਲਾਂ ਨੇ ਜਿਹੜੀਆਂ ਆਪਣੇ ਆਮ ਜੀਵਨ ਤੇ ਲਾਗੂ ਹੁੰਦੀਆਂ ਨੇ। ਜਿਸ ਤਰ੍ਹਾਂ ਗੱਲ ਅਫੀਮ ਭੁੱਕੀ ਦੀ ਮੈਮ ਨੇ ਕੀਤੀ ਹੈ, ਇਹ 'ਚ ਕੋਈ ਸ਼ੱਕ ਨਹੀਂ ਵੀ ਸਾਡੇ ਗ੍ਰੈਂਡ ਫੋਰ ਫਾਦਰਸ ਜਿਹੜੇ ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ, ਉਹ ਜਦੋਂ ਅਫੀਮ ਭੁੱਕੀ ਨੂੰ ਐਜ਼ ਏ ਮੈਡੀਸਿਨ ਯੂਜ਼ ਕਰਦੇ ਸੀ, ਉਹ ਸਮਾਂ ਸੀਗਾ ਜਦੋਂ ਇਹਨੂੰ ਨਸ਼ੇ ਦੇ ਵਿੱਚ ਨਾਰਕੋਟਿਕ ਐਕਟ ਦੇ ਵਿੱਚ ਸ਼ਾਮਲ ਕੀਤਾ ਹੋਇਆ, 1985 ਦਾ ਐਕਟ ਬਣਿਆ ਹੋਇਆ। ਉਦੋਂ ਬਾਅਦ ਸਖਤੀ ਇੰਨੀ ਜ਼ਿਆਦਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਕਿ ਜਿਹੜੇ ਨਸ਼ੇ ਦੇ ਸਮਗਲਰ ਨੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਫੀਮ ਭੁੱਕੀ ਤਾਂ ਹੁਣ ਵਿਕਣ ਨਹੀਂ ਦੇ ਰਹੇ, ਸਾਡੀ ਬੈਡ ਲੱਕ ਇਹ ਰਹੀ ਵੀ ਅਫੀਮ ਭੁੱਕੀ ਵਿਕਣ ਨਹੀਂ ਦੇ ਰਹੇ ਤੇ ਉਹਨਾਂ ਨੇ ਆਹ ਨਵਾਂ ਹੱਲ ਲੱਭ ਲਿਆ। ਸਭ ਤੋਂ ਪਹਿਲਾਂ ਮੇਰੇ ਯਾਦ ਹੈ ਜਦੋਂ ਮੈਂ ਅਲੱਗ-ਅਲੱਗ ਥਾਣੇ ਦੇ ਵਿੱਚ SHO ਲੱਗਾ ਸੀ, ਸਭ ਤੋਂ ਪਹਿਲਾਂ ਗੋਲੀਆਂ ਆਈਆਂ ਬਾਜ਼ਾਰ ਦੇ ਵਿੱਚ, ਜਿਹਨੂੰ ਆਪਾਂ ਲੋਮੋਟਿਲ, ਫੈਨੋਡਿਲ, ਜਿਹੜੀਆਂ ਕਿ ਸਰੀਰ ਵਾਸਤੇ ਬਣੀਆਂ ਹੋਈਆਂ ਸੀ ਕਿਸੇ ਨੂੰ।
ਫੇਰ ਆ ਗਈ ਮਿੱਤਰੋ ਆਪਣੀ ਵਾਰੀ, ਕਰਿਓ ਸਪੀਚ ਚੈੱਕ। ਬੁਲਾ ਕੇ ਫਤਿਹ ਬਾਬੇ ਦੀ ਹੋ ਗਏ ਸ਼ੁਰੂ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਤੇ ਸੈਕੰਡ ਨੰਬਰ ਤੇ ਮੈਂ ਜੀ AIG sir Bhupinder Singh, ASP Sanjeev Goyal, principal madam, ਅਧਿਆਪਕ ਸਾਹਿਬਾਨ, ਵਿਦਿਆਰਥੀ ਸਾਹਿਬਾਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਮੇਰਾ ਧਨੌਲਾ, ਜ਼ਿਲ੍ਹਾ ਬਰਨਾਲਾ ਦਾ ਵਸਨੀਕ ਹਾਂ। ਮੈਂ ਆਪਣੀ ਜ਼ਿੰਦਗੀ ਦੇ 17-18 ਸਾਲ ਨਸ਼ੇ 'ਚ ਬਰਬਾਦ ਕਰਤੇ। ਹੁਣ ਮੈਂ ਚਾਹੁੰਦਾ ਵੀ ਮੇਰੇ ਵਾਂਗੂ ਜਿਵੇਂ ਮੈਂ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਬਰਬਾਦ ਕਰੇ ਨੇ ਨਸ਼ੇ 'ਚ, ਵੀ ਕੋਈ ਹੋਰ ਨਾ ਕਰੇ, ਤਾਂ ਕਰਕੇ ਮੈਂ ਸਾਰਿਆਂ ਦੇ ਸਾਹਮਣੇ ਆਇਆ ਜੀ। ਤੇ ਮੈਂ ਤੁਹਾਨੂੰ ਦੱਸਦਾ ਵੀ ਮੈਂ ਆਪਣੀ ਜ਼ਿੰਦਗੀ 'ਚ, ਕਿਉਂਕਿ ਮੇਰੀ ਪਹਿਲੀ ਸਪੀਚ ਹੈ, ਕਿਤੇ ਐਂ ਨਾ ਸਮਝੋ ਕਿ ਆਇਆ ਮੈਂ ਥੋੜ੍ਹਾ ਨਰਵਸ ਹਾਂ। ਤੇ ਮੈਂ ਆਪਣੀ ਜ਼ਿੰਦਗੀ 'ਚ ਨਸ਼ਾ ਛੋਟੀ ਉਮਰ ਤੋਂ ਹੀ ਲੱਗ ਗਿਆ ਸੀ ਜੀ। ਮਤਲਬ ਕਿ ਮੈਂ ਸਕੂਲ 'ਚ ਪੜ੍ਹਦੇ ਪੜ੍ਹਦੇ ਕਿਤੇ ਸੰਘੇੜੇ ਕਾਲਜ ਵਗ ਜਾਣਾ, ਐਸਡੀ ਕਾਲਜ, ਨਿਆਣੀ ਉਮਰ 'ਚ ਬਸ ਉਦੋਂ ਪਤਾ ਨਹੀਂ ਹੁੰਦਾ। ਤੇ ਬਸ ਸ਼ੀਸ਼ਿਆਂ ਤੋਂ ਸ਼ੁਰੂ ਹੋਇਆ ਤੇ ਫਿਰ ਸਮੈਕ ਆ ਗਈ ਜੀ, ਫਿਰ ਚਿੱਟਾ, ਫਿਰ ਬਸ ਐਂ ਵੱਧਦਾ ਵੱਧਦਾ ਗਿਆ। ਤੇ ਮੈਂ ਆਪਣੀ ਨਸ਼ੇ ਦੇ ਵਿੱਚ ਜੀ 70-80 ਲੱਖ ਰੁਪਈਆ ਬਰਬਾਦ ਕਰਤਾ। ਉਹ ਮਤਲਬ ਕਿ ਮੈਂ 12 ਕਿੱਲੇ ਵਾਹਣ ਦੇ ਨੇ ਮੇਰੇ ਜੱਦੀ, ਤੇ ਜਿੰਨਾ ਉਹਦੀ ਮੇਰੇ ਡੈਡੀ ਨੇ ਮਿਹਨਤ ਕਰੀ ਸੀ, ਕਮਾਈ ਕਰੀ, ਉਹ ਸਾਰੀ ਮੈਂ ਨਸ਼ੇ 'ਚ ਹੀ ਰੋੜ ਲਈ। ਤੇ ਜੇ ਮੈਨੂੰ ਨਸ਼ੇ ਨੂੰ ਪੈਸੇ ਨਾ ਦੇਣੇ, ਮੈਂ ਘਰ ਦੇ ਸੀਸੇ ਭੰਨ, ਬੁਰੇ ਹਾਲ, ਆਪਣੇ ਬਲੇਡ ਮਾਰਨੇ ਬਾਹਾਂ ਤੇ। ਇੱਕ ਵਾਰੀ ਤਾਂ ਮੈਂ ਨਸ਼ੇ ਲਈ ਸੁਸਾਈਡ ਦੀ ਕੋਸ਼ਿਸ਼, ਸਪਰੇਅ ਪੀ ਗਿਆ ਸੀ। ਤੇ ਜਦੋਂ ਮੈਨੂੰ ਹਸਪੀਟਲ 'ਚ ਲੈ ਕੇ ਗਏ, ਉੱਥੇ ਮੈਨੂੰ ਹੋਸ਼ ਆਇਆ ਤੇ ਮੈਂ ਫਿਰ ਕਿਹਾ ਪੈਸਿਆਂ ਦੀ ਫੇਰ ਮੰਗ ਕਰੀ। ਮਤਲਬ ਕਿ ਨਸ਼ਾ ਹੁੰਦੀ ਇਹ ਬਿਮਾਰੀ ਹੋਈ ਹੈ ਜੀ। ਮਨਪ੍ਰੀਤ ਮੈਂ ਉਹੀ ਹਾਂ, ਠੀਕ ਹੈ, ਮੈਂ ਆਪਣੇ ਆਪ ਨੂੰ ਚੇਂਜ ਕਰਿਆ। ਮਤਲਬ ਕਿ ਬੰਦਾ, ਮੈਂ ਤੁਹਾਨੂੰ ਹੁਣ ਕਿਵੇਂ ਦੱਸਾਂ ਵੀ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਵੀ ਕਿੰਨਾ ਆਪਦੇ ਆਪ 'ਚ ਦਿਨ ਰਾਤ ਦਾ ਫਰਕ ਹੈ ਜੀ। ਮਤਲਬ ਕਿ ਇਹ ਨਸ਼ਾ ਬਿਮਾਰੀ, ਇਹਦੇ ਵੱਲ ਜਿਹੜਾ ਬੰਦਾ ਨਹੀਂ ਕਰਦਾ ਨਸ਼ਾ, ਉਹ ਤਾਂ ਜਾਇਓ ਵੀ ਨਾ, ਉਹ ਸ਼ੁਕਰ ਕਰੋ ਵਾਹਿਗੁਰੂ ਦਾ ਵੀ ਤੁਸੀਂ ਨਸ਼ੇ ਤੋਂ ਦੂਰ ਹੋ, ਠੀਕ ਹੈ। ਜਿਹੜੇ ਕਰਦੇ ਨੇ ਉਹਨਾਂ ਲਈ ਮੈਂ ਇੱਕ ਮਿਸਾਲ ਆ ਵੀ ਜਦੋਂ ਮੈਂ ਛੱਡ ਸਕਦਾ, ਕਿਉਂਕਿ ਜਿੰਨਾ ਨਸ਼ਾ ਮੈਂ ਕਰਿਆ ਇੰਨਾ ਸਾਡੇ ਧਨੌਲੇ 'ਚ ਤੁਸੀਂ ਜਾ ਕੇ ਪਤਾ ਕਰ ਸਕਦੇ ਹੋ, ਓਨਾ ਕਿਸੇ ਨੇ ਕਰਿਆ ਨਹੀਂ। ਮੈਂ ਇੱਕ ਵਾਰ ਦੀਆਂ 17 ਗੋਲੀਆਂ ਨਾਲ ਸੀਸੀ ਪੀਂਦਾ ਸੀ ਤੇ ਸਮੈਕ ਦੀਆਂ ਮੈਂ ਤਿੰਨ ਤਿੰਨ ਲਾਈਨਾਂ ਇੱਕ ਸਾਹ 'ਚ ਐ ਐ ਐ ਤਿੰਨ ਲਾਈਨਾਂ ਮੋੜ ਦਿੰਦਾ ਸੀ ਜੀ। ਤੇ ਜੀਭ ਵਾਲੀ ਗੋਲੀ ਜੇ ਮੈਂ ਤੁਹਾਨੂੰ ਦੱਸਾਂ, ਜਿਹੜੇ ਵਿੱਚ ਕਹਿ ਦਿੰਦੇ ਨੇ ਵੀ ਮੈਂ ਦੋ ਲੱਗੀਆਂ ਨੇ ਮੇਰੀਆਂ, ਤਿੰਨ ਲੱਗੀਆਂ ਨੇ, ਮੇਰੀਆਂ ਇੱਕ ਦਿਨ ਦੀਆਂ ਛੇ ਜੀਭ ਵਾਲੀਆਂ ਗੋਲੀਆਂ ਸੀਗੀਆਂ।
ਠੀਕ ਆ, ਪਰ ਮੈਂ ਕਹਿੰਦਾ ਜੇ ਬੰਦੇ ਦਾ ਨਿਹਚਾ ਤਾਂ ਉਹ ਛੱਡ ਸਕਦਾ। ਕੋਈ ਨਸ਼ਾ ਐਡਾ ਉਹ ਨਹੀਂ ਵੀ ਬਾਹਰ ਨਿਕਲੋ ਤੁਸੀਂ, ਇਹ ਖੇਡ ਸਾਰੀ ਮਨ ਦੀ ਹੈ ਜੀ। ਠੀਕ ਆ, ਹੁਣ ਮੈਂ ਮਤਲਬ ਕਿ ਪਹਿਲਾਂ ਮੇਰੀ ਜ਼ਿੰਦਗੀ ਜਮਾਂ ਹੀ ਨਰਕ ਸੀ ਜਦੋਂ ਮੈਂ ਨਸ਼ੇ ਕਰਦਾ ਸੀ। ਮੈਂ ਪਿਆ ਰਹਿਣਾ, ਕੋਈ ਬਾਹਰੇ ਰਿਸ਼ਤੇਦਾਰ ਆ ਜਾਣਾ, ਮੈਂ ਉਹਨੂੰ ਸਤਿ ਸ੍ਰੀ ਅਕਾਲ ਤੱਕ ਬੁਲਾਉਣ ਨਾ ਜਾਂਦਾ ਵੀ ਇੰਨਾ ਕਮਜ਼ੋਰ ਹੋਇਆ ਹੋਇਆ ਸੀ। ਤੇ ਹੁਣ ਜੇ ਨਸ਼ੇ ਤੋਂ ਬਾਅਦ ਦੀ ਮੈਂ ਤੁਹਾਡੀ ਜ਼ਿੰਦਗੀ ਬਾਰੇ ਦੱਸਾਂ ਤਾਂ ਮੈਂ ਮਤਲਬ ਕਿ
ਫੇਰ ਆਈ ਜੀ ਵਾਰੀ, ਇਹ ਆਈ ਜੀ ਭੁਪਿੰਦਰ ਸਿੰਘ ਦੀ। ਇਹਨਾਂ ਨੇ ਵੀ ਆਪਣੀ ਤਾਰੀਫ ਕੀਤੀ ਮਿੱਤਰੋ।
ਡੀਐਸਪੀ ਸਾਹਿਬ ਨੇ ਦੱਸਿਆ, ਮਨਪ੍ਰੀਤ ਨੇ ਦੱਸਿਆ, ਕਿਉਂਕਿ ਇਹ ਬਹੁਤ ਵੱਡੀ ਸਾਧਨਾ ਹੈ। 17 ਸਾਲ ਨਸ਼ਾ ਕਰਕੇ ਛੱਡਣਾ ਬਹੁਤ ਵੱਡੀ ਗੱਲ ਹੈ। ਸਟੂਡੈਂਟਸ ਵੱਲੋਂ ਦੱਸਿਆ ਗਿਆ, ਬਹੁਤ ਅੱਛਾ ਦੱਸਿਆ ਗਿਆ। I am so happy. ANTF Punjab ਸਰਕਾਰ 1917, 2017 ਦੇ ਵਿੱਚ ਅਸੀਂ ਇਸ ਦਾ ਗਠਨ ਕੀਤਾ ਸੀ। ਪਹਿਲਾਂ ਇਹਨੂੰ ਸਪੈਸ਼ਲ ਟਾਸਕ ਫੋਰਸ ਕਿਹਾ ਜਾਂਦਾ ਸੀ, ਓਨਲੀ ਫਾਰ ਡਰੱਗਸ। ਸਾਡਾ ਕੰਮ ਹੈ ਡਰੱਗ ਨੂੰ ਫੜਨਾ, ਚਾਹੇ ਕੋਈ ਵੱਡਾ ਸਮਗਲਰ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਕਾਲਜ ਦੇ ਵਿੱਚ ਨਸ਼ਾ ਵਿਕ ਰਿਹਾ ਹੋਵੇ, ਚਾਹੇ ਸਕੂਲਾਂ 'ਚ ਵਿਕ ਰਿਹਾ ਹੋਵੇ, ਚਾਹੇ ਮੁਹੱਲੇ 'ਚ, ਚਾਹੇ ਗਲੀਆਂ 'ਚ, ਜਿੱਥੇ ਵੀ ਹੈ, ਸਾਡੀ ਟਾਸਕ ਫੋਰਸ ਉਹ ਬੰਦਿਆਂ ਨੂੰ ਫੜਦੀ ਸੀ। ਹੁਣ ਇਸ ਦਾ ਨਾਮ ਚੇਂਜ ਕਰ ਦਿੱਤਾ ਗਿਆ, Anti Narcotic Special Force, ANTF। Punjab ਦੇ ਵਿੱਚ ਤਕਰੀਬਨ ਸੱਤ ਰੇਂਜਾਂ ਨੇ। ਸੱਤਾਂ ਦੇ ਵਿੱਚ ਇੱਕ ਐਸਐਸਪੀ ਰੈਂਕ ਦਾ ਅਧਿਕਾਰੀ ਲੱਗਦਾ ਤੇ ਡੀਐਸਪੀ ਸਟਾਫ ਤੁਸੀਂ ਦੇਖਿਆ ਸਾਰਾ। ਇਹ ਮੈਂ ਤੁਹਾਨੂੰ ਤਾਂ ਦੱਸਣ ਲੱਗਿਆ ਵੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਏਐਨਟੀਐਫ ਡਿਸਟ੍ਰਿਕਟ ਪੁਲਿਸ ਵੀ ਕੰਮ ਕਰ ਰਹੀ ਹੈ, ਪਰ ਇਹ ਜਿਹੜੀ ਸਾਡੀ ਸਪੈਸ਼ਲ ਟਾਸਕ ਫੋਰਸ ਹੈ, ਇਹ ਸਿਰਫ ਡਰੱਗ ਤੇ ਕੰਮ ਕਰ ਰਹੀ ਹੈ। ਜਿਹੜੇ ਡਰੱਗ ਦੇ ਸਮਗਲਰ ਨੇ, ਸਾਡਾ ਇੱਕੋ ਹੀ ਮਕਸਦ ਹੈ ਉਹਨਾਂ ਨੂੰ ਫੜਨਾ। ਥੋੜਾ ਮਾਈਕ ਚੱਲ ਆ ਰਹੀ ਹੈ, ਆ ਰਹੀ ਹੈ ਆਵਾਜ਼ ਤੁਹਾਨੂੰ? ਘੱਟ ਹੈ ਆਵਾਜ਼।
ਫਿਰ ਉਹਨਾਂ ਬੱਚਿਆਂ ਨੂੰ ਜੀ ਸਨਮਾਨ ਕੀਤਾ ਗਿਆ ਜਿਨ੍ਹਾਂ ਨੇ ਸਪੀਚ ਦਿੱਤੀ ਸੀ। ਕੌਨਫੀਡੈਂਸ ਚੈੱਕ ਕਰਿਓ ਮਿੱਤਰੋ ਆਪਣੀਆਂ। ਹੁਣ ਆ ਗਈ ਆਪਣੀ ਵਾਰੀ।
ਉਸ ਤੋਂ ਬਾਅਦ ਸਾਰੇ ਕਾਲਜ ਤੇ ਸਟਾਫ ਵੱਲੋਂ AIG Bhupinder Singh ਤੇ DSP Sanjeev Goyal ਨੂੰ ਮਾਣ ਸਨਮਾਨ ਕੀਤਾ ਗਿਆ ਜੀ। ਕਿਆ ਫੀਲਿੰਗ ਆਉਂਦੀ ਸੀ ਮਿੱਤਰੋ ਜਦੋਂ ਤਾੜੀਆਂ ਵੱਜਦੀਆਂ ਸੀ, ਮੈਂ ਬਿਆਨ ਹੀ ਨਹੀਂ ਕਰ ਸਕਦਾ ਤੁਹਾਡੇ ਨਾਲ। ਫੀਲਿੰਗ ਫੀਲਿੰਗ ਹੀ ਸੀ। ਫਿਰ ਸੈਮੀਨਾਰ ਦੀ ਮਿੱਤਰੋ ਸਮਾਪਤੀ ਹੋ ਗਈ ਸੀ ਤੇ ਪੌਦੇ ਵੀ ਲਗਾਉਣੇ ਸੀ। ਫਿਰ ਬਾਹਰ ਆ ਕੇ ਮਿੱਤਰੋ AIG sir ਨੇ ਆਪਣੇ ਪ੍ਰਤੀ ਸਪੀਚ ਦਿੱਤੀ ਜੀ, ਬਾਈਟ ਦਿੱਤੀ ਪੱਤਰਕਾਰਾਂ ਨੂੰ।
ਕਿ ਨਸ਼ਾ ਛੱਡਿਆ ਜਾ ਸਕਦਾ ਹੈ। ਇਹ ਇੱਕ ਰੋਲ ਮਾਡਲ ਹੈ, ਇਸ ਲਈ ਅਸੀਂ ਇਸ ਨੂੰ ਕਾਫੀ
ਫਿਰ ਸਰਾਂ ਨਾਲ ਕਰਾਈ ਜੀ ਆਪਾਂ ਇੱਕ ਫੋਟੋ। ਫੋਟੋ ਕਰਾਉਣ ਤੋਂ ਬਾਅਦ ਮਿੱਤਰੋ ਫਿਰ ਆਪਾਂ ਲਈ ਵਿਦਾ ਸਰਕਾਰੀ ਕਾਲਜ ਮਲੇਰਕੋਟਲਾ ਤੋਂ। ਆਹ ਕਾਲਜ ਸੀ ਮਿੱਤਰੋ, ਸਰਕਾਰੀ ਕਾਲਜ ਮਲੇਰਕੋਟਲੇ। ਬਹੁਤ ਸਨਮਾਨ ਕਰਿਆ ਇੱਥੇ ਵੀ ਆਪਣਾ AIG sir ਨੇ ਤੇ DSP sir ਨੇ। ਧੰਨਵਾਦ। ਮਲੇਰਕੋਟਲੇ ਸੈਮੀਨਾਰ ਤੇ ਜਾ ਕੇ ਜੀ ਹੁਣ ਚੱਲੇ ਅਸੀਂ ਸੰਗਰੂਰ। ਚਾਚਾ ਜੀ, ਲੋਟ ਆ ਕੰਮ?
ਹਾਂ।
ਕਿਵੇਂ ਰਿਹਾ ਜੀ ਆਪਣਾ ਪ੍ਰੋਗਰਾਮ? ਵਧੀਆ ਸੀ?
ਬਹੁਤ ਵਧੀਆ ਜੀ, ਪੂਰਾ। ਇਦੂੰ ਬਾਅਦ ਹੁਣ ਤਾਂ ਫਿਰ ਸਿਰਾ ਹੀ ਹੈ ਜੀ।
ਸਪੀਚ ਤਕੜੀ ਸੀ ਪੂਰੀ?
ਪੂਰੀ, ਪੂਰੀ, ਪੂਰੀ।
ਕਿਵੇਂ ਸੀ ਗਿਫਟੀ?
ਬਹੁਤ ਵਧੀਆ ਬਾਈ।
ਓਕੇ ਰਿਪੋਰਟ ਸੀ?
ਪੂਰੀ, ਪੂਰੀ।
ਜੂਸ ਪੀਤਾ ਜੀ ਫਿਰ, ਰੰਗਾ ਜੂਸ ਕਾਰਨਰ ਸੰਗਰੂਰ ਤੋਂ।
ਧੁੱਪ ਵਾਲੀ ਹੈ ਯਾਰ।
6 AM ਆਏ ਆ ਜੀ ਸੰਗਰੂਰ। ਆ ਇੱਥੇ ਲਾ ਦੀ, ਲਾ ਦੀ ਗੱਡੀ ਵੀ ਸਾਈਡ ਤੇ। ਜੀ ਅਸੀਂ ਕੈਫੇ 'ਚ ਜੀ, ਇੱਥੇ ਕਰਿਆ ਸੀ ਪਨੀਰ ਬਰਗਰ ਆਰਡਰ। ਚੱਕ ਗਿਫਟੀ, ਕਿਵੇਂ ਜਿਹਾ? ਇਹ ਤਾਂ ਇਕੱਲੀ ਟਿੱਕੀ ਜੀ ਹੈ। ਹੈਂ? ਟਿੱਕੀ ਕਿਹਾ ਸੀ ਤੈਂ?
ਮੈਂ ਤਾਂ ਪਨੀਰ ਬਰਗਰ ਕਿਹਾ ਸੀ ਬਾਈ।
ਫਿਰ ਸੰਗਰੂਰੋਂ ਮਿੱਤਰੋ ਚੌਂਕ ਕੋਲੋਂ ਘੁਮਾ ਲਈ ਆਪਾਂ ਗੱਡੀ ਤੇ ਆਪਣੀ ਭੂਆ, ਸੰਦਰ ਭੂਆ ਕੋਲੇ ਜਾ ਕੇ ਆਉਣਾ ਕਹਿੰਦੇ। ਅਸੀਂ ਕਿਹਾ ਚਲੋ ਫਿਰ ਉੱਧਰ ਵੀ ਚੱਲੇ ਆਉਂਦੇ ਹਾਂ। ਪਹੁੰਚ ਚੁੱਕੇ ਆਪਾਂ ਸੰਗਰੂਰ ਮਿੱਤਰੋ, ਕਰਤਾਰਪੁਰਾ।
ਸਿੰਦਰ ਭੂਆ ਕੇ ਘਰ ਕੋਲੇ ਮਲਿਆਉਣੇ ਆ ਤੁਹਾਨੂੰ। ਬਹੁਤ ਟਾਈਮ ਆਏ ਹੋਏ, ਪਹਿਲਾਂ ਆਏ ਹੋਏ ਆ ਤੇ ਵਿਆਹ ਆਏ ਸੀ ਅਸੀਂ ਭਿੰਦੇ ਆਉਣਾ ਤੇ।
ਉਹ ਖਾਸੇ ਬੀਜੀ ਬੈਠੇ ਦੀ ਉਹ ਸਰੋਂ ਆ ਵੀ ਪਲਾਟ ਇਹਨਾਂ ਦੇ।
ਆਹ ਬਾਹਰਲਾ ਘਰ ਆ ਇਹਨਾਂ ਦਾ, ਆਹ ਗੇਟ ਵਾਲਾ
ਆਹ ਸਾਲੇ ਪਲਾਟ ਆਹ ਗੇਟ ਵਾਲਾ ਬਾਹਰ ਲਗਾ ਰਿਹਾ ਜੀ। ਆਹ ਕੋਠੀ ਆ ਗਈ ਮਿੱਤਰੋ।
ਦੇਖੋ ਸਬਜ਼ੀ
ਇਹ ਨਹੀਂ ਹੈਗੀ, ਉਹ ਆ ਗਈ।
ਹਾਂ ਅੱਛਾ, ਆਏ ਹੋਏ ਆ ਸੀ ਇੱਥੇ, ਮੈਂ ਤੈਨੂੰ ਦੱਸਿਆ ਤਾਂ ਹੈਗਾ।
ਬਸ ਬਸ ਆ ਗਈ ਆ। ਹਾਂ ਬੈਠ ਹੋਊਗਾ।
ਹਾਂ ਹਾਂ ਗਈ ਆ ਜਿਹਦੇ ਪੋਸਟਰ ਲੱਗਿਆ ਹੋਇਆ।
ਹਾਂ
ਹਾਂ, ਜਿਹੜੇ ਪੋਸਟਰ ਲੱਗਿਆ, ਆਹ ਕੋਠੀ ਆ ਗਈ ਮਿੱਤਰੋ।
ਬੈ ਕਰਕੇ ਲੈ ਲਓ।
ਆਹ
ਮੈਂ ਤੇ ਸ਼ਾਮੇ ਲਾ ਦੇਣਾ, ਬੈਗ ਤੋਂ ਜਾਣ ਲੱਗੇ ਕਰ ਲਾਂਗੇ।
ਚੱਕੋ ਵੀ ਮਿੱਤਰੋ, ਆਹ ਘਰ ਆ ਬਈ।
ਨਾ ਨਾ ਦੀ ਆਇਆ ਲਾ ਕਰ ਆ ਬਾਣੀ, ਓ ਬਾਣੀ, ਓ ਮਾਮਾ ਜੀ।
ਹਾਂ ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ।
ਨਾ ਜੇ ਮੈਂ ਕਿਹਾ ਨਹੀਂ ਪੀਂਦਾ ਦੁੱਧ ਵੀ ਸਾਡਾ ਬਾਲਿਆ ਪਿਆ ਮੇਰਾ ਤਾਂ ਦੁੱਧ ਹੀ ਲਿਆਂਦੀ ਹੈ ਨਾ।
ਨਾ ਨਾ ਭੂਆ, ਪੀ ਲਈ ਪੀ ਲਈ ਪੀ ਲਈ ਭੂਆ।
ਦੁੱਧ ਕਿਵੇਂ ਨਹੀਂ ਹੁੰਦਾ?
ਅੱਛਾ ਦੁੱਧ ਪੀਣਾ ਨੀ। ਬਹਿ ਜਾ ਇੱਥੇ ਕਿੱਡੀ ਖਾਣ ਦੀ ਕਹਿੰਦਾ ਮਾਮੇ ਕਿਤੇ ਤੇ ਗਈ ਨਾ ਦੇਖੀ ਮਾਮੇ ਨੇ ਤੈਨੂੰ ਜਿਵੇਂ ਤੂੰ ਲੁਕੋਣੀ ਆਈ ਮਿੱਟੀ ਤੂੰ ਲੁਕੋਈ।
ਠੀਕ ਰਹਿੰਦੀ ਹੈ। ਹਾਂ
ਚੰਗਾ ਭੂਆ।
ਬਹੁਤ ਦਿਲ ਖੁਸ਼ ਹੋਇਆ ਮੇਰਾ ਤਾਂ।
ਹਾਂ ਚੰਗਾ ਜੀ, ਚੰਗਾ ਪੁੱਤਰੀ।
ਹਾਂ ਹਾਂ ਸੁਣ ਹਾਂ ਇਹ ਇਹ ਆਪਣੇ ਨਹੀਂ
ਅਭੀ ਵਾਂਗੂ ਕਰਦੇ, ਅਭੀ ਵਾਂਗੂ ਕਰਦੇ ਜਮਾ ਨਾ ਗਿਫਟੀ, ਅਭੀ ਵਾਂਗੂ ਕਰਦੇ ਜਮਾ।
ਗੱਡੀ ਤਾਂ ਬਥੇਰੀ ਵੱਡੀ ਲੈ ਲਈ,
ਬਾਏ ਤਾਂ ਕਰਦੇ, ਬਾਏ ਕਰਦੇ
ਹਾਂ ਹੁਣ ਤਾਂ ਵਧੀਆ ਲੋ।
ਵੱਡੀ ਲੈ ਲਈ ਆਏ ਕਰਦੇ।
ਨਾ। ਉਹ ਆ ਭੂਆ ਮੇਰੇ ਕੋਲ ਸਵਿਫਟ ਜੋ ਮੈਂ ਉਹ ਬੰਦਾ ਜਾਂ ਨਹੀਂ ਸੀ ਮਰ ਗਿਆ, ਮੈਨੂੰ ਜੱਕ ਜਿਹਾ ਉਹ, ਫਿਰ ਮੈਂ ਉੱਥੇ ਹੀ ਖੜਾਤੀ ਗੋਕਿਆਂ ਕੋਲੇ। ਹਾਂ ਹਾਂ।
ਚੰਗਾ ਜੀ ਫਿਰ ਜੇ ਆਏਗਾ ਮਾਰੇ ਬੁੜਾ ਜੀ।
ਪਰ ਭੂਆ ਕੋਲੋਂ ਲਈ ਵਿਦਾ ਤੇ ਬਾਨੀ ਨੂੰ ਕਿਹਾ ਬਾਏ ਕਰ।
ਬਾਏ। ਉਹ ਨਹੀਂ ਕਰਦੀ ਬਾਏ, ਤੇਰੇ ਜੀ ਕਰਿਆ ਸੀ ਬਾਏ।
ਕਰਾ ਕਰਦੀ ਕਰਦੀ।
ਚਲੋ।
ਕੱਢ ਲਈ ਸੀ ਮਿੱਤਰੋ ਸੂਏ ਸੂਏ ਕੱਸੀ ਕੱਸੀ। ਇੱਥੇ ਦੇਖੋ ਦਰਖਤ ਦਰਖਤ ਕਿਵੇਂ ਲੱਗੇ ਹੋਏ ਨੇ।
ਸੰਗਰੂਰ, ਸੰਗਰੂਰ ਆ ਜੀ ਇਹ, ਸੰਗਰੂਰ
ਸੰਗਰੂਰ ਆ ਇਹ। ਤੁਸੀਂ ਐ ਕੱਸੀ ਦੇ ਨਾਲ ਦੇਖਿਆ ਜੀ, ਦੇਖੋ ਜਮਾਂ ਇਹ ਪੱਕੀ ਬਣੀ ਹੋਈ ਇੱਟਾਂ ਦੀ
ਬਾਈਪਾਸ ਤੇ ਚੜ੍ਹਦੀ ਆ ਇਹ।
ਇਹ ਕੱਸੀ। ਹਾਂ, ਇਹ ਜਮਾਂ ਇਹ ਕੱਸੀ ਦੇ ਨਾਲ ਨਾਲ ਪੱਕੀ ਹੈ।
ਜੇ ਕਿਸੇ ਨੇ ਕਰਤਾਰਪੁਰ ਕਲੋਨੀ ਚ ਆਉਣਾ ਹੋਵੇ,
ਹਾਂ ਹਾਂ, ਕਰਤਾਰਪੁਰ ਕਲੋਨੀ ਚੋਂ।
ਉਹ ਉੱਥੋਂ ਵੀ ਦਿਖਾਵਾਂਗੇ ਕਿੱਥੋਂ ਉਤਰਦੀ ਆ।
ਹਾਂ ਦੇਖੋ ਮਿੱਤਰੋ, ਆਇਆ ਕਹਾਣੀ। ਆ ਗਏ ਜੀ ਮਸਤੂਆਣਾ ਸਾਹਿਬ ਮਿੱਤਰੋ, ਇੱਥੇ ਆਪਾਂ ਕਰਾਈਏ ਦੇਗ ਬਾਬੇ ਦੇ। ਆਪਣੀ ਜਿਹੜੀ ਅਸਲ ਜ਼ਿੰਦਗੀ ਬਦਲੀ ਆ ਬਾਈ, ਉਹ ਆਹ ਸਥਾਨ ਤੋਂ ਚੇਂਜ ਹੋਈ ਆ। ਇੱਥੋਂ ਕਦੋਂ ਵੀ ਲੰਘੀ ਆਪਾਂ ਇੱਥੇ ਦੇਗ ਕਰਾ ਕੇ ਲੰਘਦੇ ਹੁੰਦੇ ਆ। ਮਸਤੂਆਣਾ ਸਾਹਿਬ ਤੋਂ ਹੀ ਬਈ ਆਪਣੀ ਜ਼ਿੰਦਗੀ ਬਦਲੀ ਆ। ਠੀਕ ਆ। ਅੱਜ ਬਾਈ ਜਿਹੜੀ ਜ਼ਿੰਦਗੀ ਦੇ ਆਪਾਂ ਨਜ਼ਾਰੇ ਲੈ ਰਹੇ ਹਾਂ, ਕਦੇ DC ਨੂੰ ਮਿਲਦੇ ਹਾਂ, ਕਦੇ AIG ਨੂੰ, ਕਦੇ DSP ਨੂੰ, ਇਹ ਕਿਰਪਾ ਬਾਈ ਇਹਦੇ ਹੱਕਦਾਰ ਸਿਰਫ ਮਸਤੂਆਣਾ ਸਾਹਿਬ ਨੇ ਕਰਿਆ। ਜੇ ਇੱਥੇ ਆ ਕੇ ਆਪਾਂ ਗੁਰੂ ਦੇ ਲੜ ਲੱਗੇ ਤਾਂ ਆਪਾਂ ਨੂੰ ਸਮਾਜ 'ਚ ਬਾਈ ਇੰਨੀ ਇੱਜ਼ਤ ਮਿਲੀ ਅਤੇ ਇਹਦਾ ਆਪਾਂ ਦੇਣ ਕਦੇ ਦੇ ਨਹੀਂ ਸਕਦੇ। ਜਿੰਨਾ ਮਾਣ ਸਨਮਾਨ ਮੈਨੂੰ ਗੁਰੂ ਨੇ ਦਵਾਇਆ ਜੀ, ਜੇ ਮੈਂ ਹਰ ਸਾਹ ਨਾਲ ਵੀ ਸ਼ੁਕਰਾਨਾ ਕਰੀ ਜਾਵਾਂ ਉਹਦਾ, ਉਹ ਵੀ ਥੋੜ੍ਹਾ ਜੀ, ਅਤੇ ਕਰਦਾ ਰਹਾਂਗਾ ਬਾਈ।
ਆ ਗਏ ਵੀ ਮਿੱਤਰੋ, ਆ ਗਏ ਵੀ ਮਿੱਤਰੋ, ਮੋੜ ਲਈ ਪਈ ਆਪਣੀ। ਇੱਥੋਂ ਕਿਸੇ ਨੇ ਪੋਸਟਰ ਪੱਟਿਆ ਸੀ, ਹੁਣ ਖਬਰਾਂ ਕਿੱਥੋਂ ਪੱਟ ਦੇਵਗੀ।
ਹਾਂ ਹਾਂ ਹਾਂ।
ਆ ਗਏ ਮਿੱਤਰੋ। ਇਹ ਕੀ ਬਣਾਇਆ? ਇੱਟਾਂ। ਉਹ ਤੇਰੀ, ਦੇਖੋ ਜੀ ਕਰਮਨ ਨੇ ਇੱਟਾਂ ਬਣਾਈਆਂ। ਕਰੋ ਚੈੱਕ।
ਉਧਰ।
ਉਧਰ ਭੱਠਾ ਲਾਇਆ ਹੋਇਆ।
ਉਹ ਮਿੱਟੀ ਤੋਂ ਲੈ ਕੇ ਆ ਗਈ ਚਾਚੇ ਕੀ ਨੇ, ਉਹ ਮਿੱਟੀ ਦਾ ਜਿਹੜਾ ਭਾਂਡੇ ਬਣਾਏ।
ਮਿੱਟੀ ਦੇ ਭਾਂਡੇ ਵੀ ਬਣਾਏ ਨੇ ਮਿੱਤਰੋ। ਵਧੀਆ ਵਧੀਆ।
ਚੁੱਲ੍ਹਾ ਬਹੁਤ ਸੋਹਣਾ ਬਣਿਆ ਪਰ ਉੱਤੇ।
ਬਸ ਠੀਕ ਹੈ, ਬਾਅਦ ਚ ਦਿਖਾ ਦਾਂਗੇ। ਆ ਵੰਡ ਦੇ ਲੈ।
ਲੈ ਕਰ, ਮੈਂ ਹੱਥ ਧੋ ਕੇ ਆ ਪੁੱਤ, ਆਇਆ ਦੇਖਦੇ ਮੈਂ।
ਹੱਥ ਧੋ ਕੇ ਆ ਜਾ। ਦੇਖ ਲੈ ਲਾ, ਦੇਖ ਬਾਬੇ ਦਾ ਪ੍ਰਸਾਦ।
ਬੈਠਾ ਨਹੀਂ ਜਾਂਦਾ ਵੀ।
ਤੈਨੂੰ ਕੀ ਹੁੰਦਾ ਹੈ?
ਤੈਨੂੰ ਇੱਥੇ ਲੈ ਕੇ ਜਾਣਾ ਤਾਂ ਚੋਲੇ ਮੈਂ।